ਵੀਰੇ ਕਰਾਹ ਤੇ ਜਿਵੇਂ ਹੁਣ ਇਹਦਾ ਗਾਂਹ ਆਪਾਂ ਕਰਾਹ ਲਾਉਣੇ ਹੁਣ, ਆਹ ਕਣਕਾਂ ਵੱਢੀਆਂ ਜਾਣੀਆਂ ਹਨਾ, ਕਰਾਹ ਤੇ ਇਹਦਾ ਮਗਰੋਂ ਹਿਸਾਬ ਕਿਤਾਬ ਓਕੇ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ।
ਕਿਹੜੇ ਗੇਅਰ 'ਚ ਇਹਨੂੰ ਚਲਾਉਣਾ ਹੁੰਦਾ?
ਕਿਰਾਏ ਤੇ ਮੰਨ ਲਓ ਮੀਡੀਅਮ 'ਚ ਵੀ ਤੇ ਹਾਈ 'ਚ ਵੀ, ਪਹਿਲੇ ਹਾਈ 'ਚ ਪਹਿਲੇ ਹਾਈ 'ਚ ਜਾਂ ਮੀਡੀਅਮ 'ਚ, ਦੂਜੇ ਤੀਜੇ ਮੀਡੀਅਮ 'ਚ।
ਪਹਿਲੇ ਹਾਈ 'ਚ ਉਦੋਂ ਫੋਰ ਬਾਈ ਫੋਰ ਲਾਉਣਾ ਪੈਂਦਾ ਕਿ ਨਹੀਂ?
ਹਾਂ, ਫੋਰ ਬਾਈ ਫੋਰ ਲਾ ਲਈਦਾ।
ਖੇਤ ਦੇ ਵਿੱਚ ਮਤਲਬ ਜਦੋਂ ਵੜ ਗਿਆ ਉਦੋਂ ਲਾਉਣਾ ਹੀ ਉਦੋਂ।
ਉਦੋਂ ਫੋਰ ਬਾਈ ਫੋਰ ਵੈਸੇ ਲਾ ਲਏ ਤਾਂ ਫਾਇਦਾ ਹੀ ਆ ਇਹਦਾ।
ਹਾਂ, ਉਹ ਲਾਉਣਾ ਹੀ ਲਾਉਣਾ ਹਨਾ।
ਹਾਂਜੀ ਹਾਂਜੀ।
ਠੀਕ ਆ।
ਤੇ ਕਿਰਾਏ ਤੇ ਇੱਕ ਇੱਕ ਹੈਗਾ ਇਹਦਾ ਕਿ ਜਿਵੇਂ ਮੰਨ ਲਓ ਟਰੈਕਟਰ ਦਾ ਵੱਡਾ ਗਿਣ ਲਓ ਜਾਂ ਕੁਛ ਵੀ ਗਿਣ ਲਓ, ਇਹਦੇ ਜਿਹੜਾ ਡਿਸਟਰੀਬਿਊਟਰ ਦਾ ਪ੍ਰੈਸ਼ਰ ਆ ਨਾ, ਬਹੁਤ ਜ਼ਿਆਦਾ ਹੈ।
ਹੂੰ ਹੂੰ ਪਾਈਪਾਂ 'ਚ ਜਿਹੜਾ ਤੇਲ ਜਾਣ ਦੀ ਪ੍ਰੈਸ਼ਰ ਆ।
ਤੇਲ ਜਾਂਦਾ ਬਹੁਤ ਜ਼ਿਆਦਾ, ਪ੍ਰੈਸ਼ਰ ਨਾਲ ਜ਼ਿਆਦਾ ਆਉਂਦਾ ਹੈ। ਜਿਵੇਂ ਹੁਣ ਕਿਰਾਏ ਤੇ ਇਹ ਲਾਉਂਦੇ ਰਹੇ ਆ, ਬਾਕੀ ਆਪਾਂ ਨੂੰ ਤਾਂ ਨਹੀਂ ਪਤਾ, ਚਲੋ ਆਪਣੇ ਤੋਂ ਆਪਦੇ ਸੰਦ ਦਾ ਹੀ ਪਤਾ ਕਿ ਇਹਦੇ ਤੇ ਆ ਕਿ ਜੇ ਇਹਨੂੰ ਪੰਦਰਾਂ ਸੌ ਚੱਕਰ ਤੋਂ ਉੱਪਰ ਕਰਦੇ ਆ, ਇਹ ਮਗਰੋਂ ਕਿਰਾਏ ਦੀਆਂ ਪਾਈਪਾਂ ਪਾੜ ਦੂਗਾ।
ਹਾਂ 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 ਆਪਦਾ ਤਜਰਬਾ ਹੀ ਆਪਾਂ ਦੱਸਣਾ। ਹੂੰ ਇੰਨਾ ਪ੍ਰੈਸ਼ਰ ਆ।
ਉਹਦੀਆਂ ਡਿਸਟਰੀਬਿਊਟਰ, ਜਿਹੜਾ ਕਿਰਾਏ ਦਾ ਡਿਸਟਰੀਬਿਊਟਰ ਹੁੰਦਾ ਨਾ, ਉਹਦੀਆਂ ਹਿਸਾਬ ਨਾਲ ਪੂਰੀ ਝਾਲ ਨਹੀਂ ਚੱਲਦਾ, ਚੀਕਾਂ ਮਾਰਨ ਲੱਗ ਪੈਂਦਾ, ਚੀਂ ਚੀਂ ਦੀ ਆਵਾਜ਼ ਪੂਰੀ ਆਉਂਦੀ ਹੈ ਉਹਦੀ ਕਿ।
ਹੂੰ ਚਾਲ ਚੱਲਣ ਨਹੀਂ ਹੁੰਦੀ। ਉਹ ਗੱਲ ਹੋ ਗਈ ਕੁੜੀ ਆਈ ਨਾ ਸਾਲੇ ਝੋਟਾ ਫਿਰ ਕੋਈ ਨਾ ਕੋਈ ਰੰਗ ਤਾਂ ਆਪਦੇ ਵਿਖਾਏਗਾ ਹੀ ਨਾ।
ਹਾਂਜੀ ਹਾਂਜੀ। ਇਹ ਮਤਲਬ ਕਿ ਅਸੀਂ ਇਹਨੂੰ ਪੰਦਰਾਂ ਸੌ ਚੱਕਰ ਤੋਂ ਥੱਲੇ ਹੀ ਕਿਰਾਏ ਤੇ ਚਲਾਉਣਾ ਹੈ, ਕਿ ਪੰਦਰਾਂ ਸੌ ਚੱਕਰ ਤੋਂ ਉੱਪਰ ਨਹੀਂ ਕਰਨਾ ਹੈਗਾ।
ਪਹਿਲਾ ਹਾਈ ਤੇ ਜੇ ਦੂਜਾ ਲਾਉਂਦੇ ਤੇ ਜ਼ਿਆਦਾ ਦੌੜ ਲੈਂਦਾ ਹੋਣਾ।
ਫਿਰ ਜ਼ਿਆਦਾ ਤੁਰਦਾ ਟਰੈਕਟਰ, ਜ਼ਿਆਦਾ ਤੁਰਦਾ ਹੈ ਤੇ ਕਿਰਾਇਆ ਬਫਲਿੰਗ ਕਰਦਾ, ਉਹਦੇ 'ਚ ਪੱਧਰ ਨਹੀਂ ਕਰਨਾ, ਕਿਉਂਕਿ ਕਿਰਾਏ ਨੂੰ ਵੀ ਅੱਠ ਸੈਕਿੰਡ ਹੀ ਲੱਗਦੇ ਆ।
ਹਾਂ, ਫਿਰ ਉਹਨੇ ਮਿੱਟੀ ਉਹਨੇ। ਹਾਂ ਯਾਰ, ਇਹ ਚੀਜ਼ ਮੇਰੇ ਕਿਸਾਨ ਵੀਰਾਂ ਨੂੰ ਮੜੀ ਸਮਝਾਈ, ਹੁਣ ਤੂੰ ਕਿਰਾਇਆ ਵੀ ਕਰਦਾ।
ਹਾਂਜੀ
ਕਈ ਵੀਰ ਆਪਾਂ ਨੂੰ ਕਹਿੰਦੇ ਨੇ ਯਾਰ ਤੂੰ ਜਵਾ ਹੌਲੀ ਤੋਰਦਾ ਜਾਂ ਇਦਾਂ ਉਦਾਂ, ਉਹ ਵੀਰਾਂ ਨੂੰ ਸਮਝਾ ਦੇ ਮਾੜਾ ਜਿਹਾ। ਮੈਂ ਵੀ ਕਿਰਾਇਆ ਕੀਤਾ, ਛੱਡਤਾ ਵੈਸੇ ਹੁਣ ਮੈਂ,
ਹਾਂਜੀ ਹਾਂਜੀ। ਇਹ ਗੱਲ ਵਾਕਿਆ ਤੁਹਾਡੀ ਸਹੀ ਆ ਕਿ ਹਾਂ ਹੌਲੀ ਤੋਰਦਾ ਇਹ ਚੀਜ਼ ਦਾ।
ਹਨਾ।
ਇੱਕ ਚੀਜ਼ ਤਾਂ ਜਿਵੇਂ ਹੁਣ ਇਹ ਟਰੈਕਟਰ ਆ, ਇਹ ਅਠਾਰਾਂ ਦੇ ਟਾਇਰਾਂ 'ਚ ਆ, ਇਹ ਐਂ ਲੱਗੂ ਕਿ ਤੁਰਦਾ ਹੀ ਹੌਲੀ ਪਿਆ, ਕਿਉਂਕਿ ਹੁਣ ਟਾਇਰ ਅਠਾਰਾਂ ਦੇ ਚੱਕਰ ਬਹੁਤ ਗੇੜਾ ਆਉਂਦੇ ਆਉਂਦੇ ਹੀ ਆਉਣਾ, ਤੇ ਆਮ ਟਰੈਕਟਰ ਨਾਲੋਂ ਇਹ ਤੇਜ਼ ਤੁਰਦਾ ਵੈਸੇ।
ਹੂੰ ਹੂੰ ਹਾਂ, ਕਿਉਂਕਿ ਗੇੜਾ ਆਉਂਦੇ ਆਉਂਦੇ ਆਉਣਾ। ਹਾਂ
ਮੰਨ ਲਓ ਘੰਟ ਜੇ ਦੂਜਾ ਟਰੈਕਟਰ ਘੰਟਾ ਲਾਉਂਦਾ ਨਾ, ਇਹ ਚਾਲੀ ਤੋਂ ਪੰਤਾਲੀ ਮਿੰਟ ਕਿੱਲੇ ਚਲਾਊ ਸਿਰਫ, ਓਕੇ ਕਰ ਦਿੰਦਾ
ਹਾਂ ਹਾਂ ਇਹ ਉਹਨੇ ਟਾਈਮ ਚ ਓਕੇ ਕਰ, ਕਿਉਂਕਿ ਇਹ ਇਹਦਾ ਜਿੰਨਾ ਕਿ ਮੈਨੂੰ ਪਤਾ, ਚੱਲ ਪਹਿਲਾਂ ਮੈਂ ਦੱਸਦਾ।
ਤੇ
ਇੱਕ ਤਾਂ ਇਹਨੇ ਮੋਟੀ ਢੇਰੀ ਖਿੱਚ ਲਿਆਉਣੀ, ਕਿਉਂਕਿ ਇਹ ਟਰੈਕਟਰ ਵੱਡਾ ਨੇ ਦਬਣਾ ਨਹੀਂ।
ਖਿੱਚ ਲਿਆਉਣੀ ਆ। ਹਾਂਜੀ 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 ਹਾਂਜੀ।
ਦੂਜਾ ਇਹ ਵੀ ਇਹਦਾ ਤੋਰਾ ਵੱਡੇ ਟਾਇਰਾਂ ਕਰਕੇ ਲਾ ਲਾ ਹਨਾ, ਦੀ ਸਪੀਡ ਉਸ ਹਿਸਾਬ ਨਾਲ ਜ਼ਿਆਦੀ।
ਹਾਂ, ਉਹ ਹਿਸਾਬ ਨਾਲ ਜ਼ਿਆਦੀ ਆ।
ਤੇ ਹੁਣ ਤੂੰ ਦੱਸ, ਜਿਹੜਾ ਮੈਂ ਤੈਨੂੰ ਗੱਲ ਪੁੱਛੀ ਆ ਵੀ ਆਪਣੇ ਜ਼ਿਮੀਂਦਾਰ ਵੀਰ ਆਪਾਂ ਨੂੰ ਕਹਿੰਦੇ ਹੌਲੀ ਕਰਾਹ ਹੌਲੀ ਫੇਰਨਾ ਚਾਹੀਦਾ ਕਿ ਤੇਜ਼?
ਇਹ ਵੈਸੇ ਹੌਲੀ ਸਹੀ ਆ, ਕਿਉਂਕਿ ਇਹਨੂੰ ਅਪ ਡਾਊਨ ਹੋਣ ਲੱਗਿਆ ਅੱਠ ਸੈਕਿੰਡ ਲੈਂਦਾ।
ਹੌਲੀ ਸਹੀ ਅੱਠ ਸੈਕਿੰਡ ਲੈਂਦਾ।
ਹਾਂਜੀ, ਕਿਉਂਕਿ ਅੱਠ ਸੈਕਿੰਡਾਂ 'ਚ ਮੰਨ ਲਓ ਜੇ ਤੇਜ਼ ਹੋਊਗਾ, ਅੱਠਾਂ ਸੈਕਿੰਡਾਂ 'ਚ ਕਿਤੇ ਚਲੇ ਜਾਣਾ, ਤੇ ਜੇ ਇੱਥੋਂ ਮੰਨ ਲਓ ਜੇ ਇੱਥੇ ਮਿੱਟੀ ਚੱਕਣੀ ਆ, ਉਹ ਗਾਂਹ ਜਾ ਕੇ ਚੱਕੂ ਹੌਲੀ।
ਹਾਂ, ਤੇ ਅੱਠ ਸੈਕਿੰਡ। ਹਾਂ ਹਾਂ
ਅਕਸਰ ਇਹਨੂੰ ਅੱਠ ਸੈਕਿੰਡ ਲੱਗਣੇ ਨੇ, ਹੌਲੀ ਹੌਲੀ ਚੱਕਣਾ, ਉਹ ਚੀਜ਼ ਦਾ ਫਰਕ ਪੈਂਦਾ ਫਿਰ।
ਹਾਂ ਅੱਠ ਸੈਕਿੰਡ ਹੋਣ ਨੂੰ ਇੰਨਾ ਟਾਈਮ ਲੱਗਣਾ।
ਹਾਂਜੀ,
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਨੂੰ ਤਾਂ ਮੈਨੂੰ ਲੱਗਦਾ ਉਹ ਉੱਥੇ ਚਲੇ ਜਾਣਾ ਖੰਭਿਆਂ ਖੁੰਭਿਆਂ ਤੋਂ ਗਾਂਹ।
ਅੱਠ। ਚਲੇ ਜਾਊਗਾ, ਚਲੇ ਜਾਊਗਾ ਇੰਨੀ ਦੂਰ।
ਤੇ ਫੇਰ ਇਹਨੇ ਮਿੱਟੀ ਕਿੱਥੇ ਸਿੱਟਣੀ ਆ? ਜਿੱਥੇ ਇਹਨੇ ਸਿੱਟਣੀ ਆ ਉੱਥੋਂ ਤਾਂ ਇਹਨੇ ਲੰਘ ਜਾਣਾ,
ਉਹ ਉੱਥੋਂ ਲੰਘ ਜਾਣਾ, ਉਦੋਂ ਗਾਂਹ ਜਾ ਕੇ ਸੁੱਟੂਗਾ ਫਿਰ।
ਗਾਂਹ ਜਾ ਕੇ ਸਿੱਟੂਗਾ।
ਹਾਂਜੀ, ਇਹ ਮਤਲਬ ਕਿ ਜਿੰਨਾ ਕੁ ਆਪਾਂ ਨਾਰਮਲ ਬਾਰਾਂ ਤੇਰਾਂ ਸੌ ਚੱਕਰ ਤੇ ਸਹੀ ਚੱਲਦਾ ਨਾ, ਇੰਨੇ ਤੇ ਬਿਲਕੁਲ ਵਧੀਆ ਟਾਈਮ ਵੀ ਸਹੀ ਲੱਗਦਾ, ਪੈਲੀ ਵੀ ਪੱਧਰ ਹੁੰਦੀ ਆ, ਬਹੁਤ ਵਧੀਆ ਪੱਧਰ ਹੁੰਦਾ ਜੀ।
ਹਾਂ ਹਾਂ, ਪੈਲੀ ਵੀ ਖੇਤ ਵੀ ਵਧੀਆ ਪੱਧਰ ਹੋ ਜਾਂਦਾ। ਹਾਂ, ਕਿਉਂਕਿ ਤੇਜ਼ ਨਾਲ ਫਿਰ ਜਦੋਂ ਪਾਣੀ ਛੱਡਾਂਗੇ ਫਿਰ ਉਹ
ਫਿਰ ਦਿੱਕਤ ਆਉਂਦੀ, ਫਿਰ ਅਗਲਾ ਕਹਿੰਦਾ ਯਾਰ ਆਹ ਕੰਮ ਸਹੀ ਨਹੀਂ ਹੋਇਆਗਾ, ਤੇ ਜਾਂ ਅਗਲਾ ਮੰਨ ਲਓ ਕੋਈ ਆਪਣੇ ਇੱਥੇ ਕੰਮ ਕੀਤਾ ਹੋਵੇ ਤਾਂ ਵੇਖਣ ਵਾਲਾ ਹੀ ਕਹੂਗਾ ਯਾਰ ਆਹ ਕੰਮ ਸਹੀ ਨਹੀਂ ਹੋਇਆ, ਕੌਣ ਕਰਕੇ ਗਿਆ ਸੀਗਾ, ਕਿ ਕਿ ਬੰਦਾ ਕਿੱਥੋਂ ਆਇਆ ਸੀਗਾ।
ਹਾਂ ਗਲਤ ਕਰ ਗਿਆ। ਆਹ ਗੱਲ ਤੇਰੀ ਸਹੀ ਆ। ਹਾਂ, ਜ਼ਿਮੀਂਦਾਰ ਵੀਰ ਨੂੰ ਤਾਂ ਫਿਕਰ ਹੋਣਾ ਹੀ ਹੋਣਾ, ਜਿਹੜਾ ਵੀਰ ਕਿਰਾਏ ਦਾ ਕੰਮ ਕਰਦਾ ਨਾ, ਗੱਲ ਫਿਰ ਉੱਥੇ ਆ ਗਈ, ਮੈਂ ਵੀ ਕੀਤਾ।
ਹਾਂਜੀ ਹਾਂਜੀ ਹਾਂਜੀ
ਆਪ ਨੂੰ ਇਹ ਹੁੰਦਾ ਯਾਰ ਵੀ ਕੋਈ ਪਈ ਤੋਂ ਲੰਘੇਗਾ, ਉਹਨੇ ਕਹਿਣਾ ਹਾਂ ਵੀ ਕਿਹੜਾ ਮੂਰਖ ਸੀ।
ਹਾਂਜੀ, ਇਹ ਚੀਜ਼ ਬੜਾ ਮੈਟਰ ਕਰਦੀ ਹੈ ਚੀਜ਼।
ਰਾਲਾਂ ਬੰਨਣੀਆਂ ਤਾਂ ਧਿਆਨ ਨਾਲ, ਮੈਂ ਤੂੰ ਹੁਣ ਬੀਜ ਕੇ ਆਇਆ, ਤੈਨੂੰ ਪੂਰਾ ਧਿਆਨ ਰੱਖਣਾ ਪਿਆ ਹੋਣਾ ਵੀ।
ਹਾਂਜੀ, ਪੂਰਾ ਪੂਰਾ ਹੀ ਕਿ ਸਿਆੜ ਸਿੱਧੇ ਰੱਖਣੇ ਆ।
ਹਾਂ, ਨਹੀਂ ਤੇ ਵੇ- ਆਪਣੇ ਹੁਣ ਸਿਆਣੇ ਬਜ਼ੁਰਗ ਉਹ ਖੇਤ ਵੇਖ ਕੇ ਹੀ ਦੱਸ ਦਿੰਦੇ ਸੀ ਵੀ ਇਹ ਜ਼ਿਮੀਂਦਾਰ ਕਿੰਨੇ ਕੁ ਜੋਗਾ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਕੋਈ ਗੱਲ।
ਸੁਣਨਾ ਹੁਣ ਵੀ ਇਹ ਕਿੰਨੇ ਕੁ ਜੋਗਾ, ਇਹ ਕ- ਸਿਆਣੇ ਵੀਰ ਨੇ ਵਿਆਹਿਆ ਜਾਂ ਪਾਗ- ਪਾਗਲ ਬੈਠਾ ਜਾਂ ਕੌਣ ਆ ਨਾ, ਉਹ ਖੇਤ ਤੋਂ ਹੀ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਲੱਗ ਜਾਂਦਾ ਲੱਗ ਜਾਂਦਾ।
ਪੀਤੇ ਆ ਜਾ ਉੱਤੇ, ਪਹਿਲਾਂ ਤਾਂ ਇੱਧਰ ਵੇਖ, ਇਹਨੂੰ ਆ ਰੱਸੀ ਨਾ ਨਾ ਹੋਵੇ ਤੇ ਮੈਂ ਕਹਿੰਦਾ ਇਹਨੂੰ ਵੀ ਥੱਲੇ ਕਰਨਾ ਔਖਾ ਕੰਮ ਵੀ ਆ ਜਿੰਨਾ ਇਹ ਉੱਚਾ।
ਔਖਾ, ਪੂਰੀ ਹੈਵੀ ਸ਼ੋ ਆ, ਕੋਈ ਇਹ ਨਹੀਂ ਹੈਗੀ ਕਿ
ਹਾਂ, ਇਹ ਵਾਈਬ੍ਰੇਸ਼ਨ ਮੈਂ ਤੈਨੂੰ ਅੱਗੇ ਵੀ ਪੁੱਛੀ ਆ, ਇਹ ਸਿਰ ਜਿਹਾ ਤਾਂ ਨਹੀਂ ਮਾਰਦਾ?
ਨਾ ਨਾ ਸਿਰ ਸੂਰ ਵਾਲਾ ਤਾਂ ਹੈ ਹੀ ਨਹੀਂ ਗੱਲ। ਹੁਣ ਮੈਂ ਕਈ ਵਾਰੀ ਹੁਣ ਕੰਮ ਕਰਦੇ ਹੋਈਦਾ ਟਰੈਕਟਰ ਤੇ, ਆਪਾਂ ਮੰਨ ਲਓ ਸੀਜ਼ਨ 'ਚ ਅਸੀਂ ਚਾਹ ਵੀ ਉੱਪਰ ਹੀ ਬਹਿਣੀ, ਸੀਟ ਤੇ ਬੈਠੇ ਪੀ ਲੈਣੀ ਤੇ ਮਗਰਾੜ ਤੇ ਗਲਾਸ ਰੱਖ ਲਈਦਾ।
ਹੂੰ ਹੂੰ ਵੈਰੀ ਗੁੱਡ ਯਾਰ, ਇਹ ਦੋ ਤੇ ਹੋਰ ਕੀ ਚਾਹੀਦਾ।
ਹੁਣ ਸੁਪਰ ਸੀਟਰ ਤੇ ਮੋੜੀਦਾ ਜਦੋਂ ਬੰਨੇ ਤੇ, ਉਦੋਂ ਅਸੀਂ ਮੰਨ ਲਓ ਜੇ ਸਾਡੇ ਹੱਥ ਗਲਾਸ ਆ ਨਾ, ਜਾਂ ਥੱਲੇ ਮੰਨ ਲਓ ਫਰਸ਼ ਤੇ ਰੱਖ ਲਿਆ ਜਾਂ ਮਗਰਾੜ ਤੇ ਸਾਈਡ ਤੇ ਰੱਖ ਲੈਣਾ, ਇਹ ਨਹੀਂ ਚਾਹ ਡੁੱਲ ਜੂਗੀ।
ਹਾਂ ਹਾਂ ਹੂੰ ਪੀਤੇ ਆ ਵਿਖਾਈ, ਉਰੇ ਆਈ, ਆਹ ਚੀਜ਼ ਦਿਖਾ। ਵੈਸੇ ਤਾਂ ਮੈਂ ਨਵੇਂ ਦੀ ਵਿਖਾਈ ਹੋਈ ਆ। ਆਹ ਚੀਜ਼ ਦਾ ਬੜਾ ਫਾਇਦਾ ਯਾਰ, ਜਿੰਨਾ ਇਹ ਖੁੱਲਾ ਨਾ ਪਤੰਦਰ, ਮੈਂ ਕਹਿੰਦਾ ਯਾਰ ਜੋ ਮਰਜ਼ੀ ਰੱਖ ਲੈ ਇਹਦੇ ਤਾਂ ਯਾਰ।
ਬਹੁਤ ਫਾਇਦਾ ਇਹਦਾ ਇਸ ਚੀਜ਼ ਦਾ ਜੀ। ਅਸੀਂ ਤਿੰਨ can diesel ਵਾਲੇ ਰੱਖ ਕੇ, ਡੀਜ਼ਲ ਵਾਲੇ ਵੀਹ ਵੀਹ ਲੀਟਰ ਵਾਲੇ ਤਿੰਨ ਕੈਨ ਰੱਖੇ ਹੋਏ, ਇਹਦੇ 'ਚ ਤਾਂ ਫਿਰ ਵੀ ਸਪੇਸ ਹੈਗੀ ਸੀਗੀ, ਤਿੰਨ ਕੈਨ ਰੱਖ ਕੇ ਵੀ
ਬੱਲੇ ਆ ਤੇਰੇ, ਸੱਠ ਲੀਟਰ ਤੇਲ ਰੱਖ ਕੇ
ਸੱਠ ਲੀਟਰ ਤੇਲ ਰੱਖ ਕੇ ਵੀ ਸਪੇਸ ਹੈਗੀ ਸੀ ਵਧੀਆ। ਮੰਨ ਲਓ ਅੱਜ ਮੈਂ ਗੇਅਰ ਪਾ ਕੇ ਲੱਗਿਆ, ਬ੍ਰੇਕਾਂ ਵੀ ਲਾਈਆਂ, ਕਲੱਚ ਵੀ ਨੱਪਦਾ ਸੀਗਾ, ਕੋਈ ਦਿੱਕਤ ਨਹੀਂ ਆਈ।
ਯਾਰ। ਬਰੇ ਬ੍ਰੇਕਾਂ ਦਾ ਕਿਵੇਂ ਹੈ? ਬ੍ਰੇਕਾਂ ਪੂਰੀਆਂ ਕਾਮਯਾਬ ਆਈ ਦੀਆਂ ਜਾਂ ਕਿਵੇਂ, ਰੁਕ ਜਾਂਦਾ?
ਪੂਰੀਆਂ ਪੂਰੀਆਂ ਪੂਰੀਆਂ, ਕੋਈ ਦਿੱਕਤ ਹੈ ਨਹੀਂ ਗੀ ਬ੍ਰੇਕਾਂ 'ਚ। ਹਾਂਜੀ, ਜਿੱਥੇ ਮਰਜ਼ੀ ਹੁਣੇ ਤੁਸੀਂ ਸਟਾਰਟ ਕਰੋ, ਇੱਥੇ ਤੋਰੋ ਤਾਂ ਉੱਥੇ ਹੀ ਰੁਕ ਜੂ, ਜਿੱਥੇ ਰੋਕਿਆ ਤਾਂ ਜਾਮ ਹੀ ਬਸ ਕਹਿਣ ਲਓ।
ਹਾਂ, ਮੈਂ ਜਾਮ ਵਾਲੀ ਗੱਲ ਹੀ ਪੁੱਛਣੀ ਸੀ। ਇੱਕ ਹੁੰਦਾ ਨਾ ਵੀ ਥੋੜਾ ਜਿਹਾ ਦੂਰ ਜੇ ਜਾ ਕੇ, ਉਦਾਂ ਦਾ ਤਾਂ ਨਹੀਂ ਕੋਈ
ਹਾਂ, ਜਾਮ ਹੀ ਕਰੂਗਾ। ਨਾ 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 ਨਾ, ਜਿੱਥੇ ਮਰਜ਼ੀ ਰੋਕ ਦੋ ਉੱਥੇ ਹੀ ਰੁਕ ਜੂਗਾ।
ਪਾਵਰ ਬ੍ਰੇਕਾਂ ਆਈਆਂ ਤਾਂ ਆਹ ਪੈਡਲਾਂ ਕਰਕੇ ਵੀ ਸੌਖਾ
ਹਾਂਜੀ, ਬਹੁਤ ਸੌਖਾ ਇਹਨਾਂ ਕਰਕੇ ਤਾਂ।
ਹਨਾ, ਕਿਉਂਕਿ ਬੰਦਾ ਇਹਦੇ ਕਰਕੇ ਨਹੀਂ ਥੱਕਦਾ।
ਹਾਂਜੀ,
ਵੀ ਤੇ ਚੱਲ ਹੁਣ ਤੂੰ ਉੱਤੇ ਵੀਰਾਂ ਨੂੰ ਨਾ ਇਹਦੇ ਗੇਅਰ ਸਪੀਡਾਂ ਵਿਖਾਇਆ।
ਚੜ ਗਿਆ, ਬਹਿ ਜਾ ਇੱਥੇ। ਸ਼ਸਤਰ ਨਾ ਉਹਦਾ ਵਿਖਾ ਦੀ ਪੈਰ ਵਾਲਾ। ਇਧਰ ਆ, ਉਧਰ ਆ ਗਈਆਂ ਪੰਜ ਯਾਰ, ਜਿਵੇਂ ਉਹਦੇ ਪੰਜ ਆ ਉਧਰ ਰੋਡ ਤੇ ਫਾਇਦਾ ਹੈਗਾ ਦੌੜਨ ਚ ਇਹਦਾ ਕਿ ਨਹੀਂ?
ਹਾਂਜੀ ਹਾਂਜੀ, ਪੂਰਾ ਮੰਨ ਲਓ।
ਦੂਜੇ ਰੇਟਾਂ ਨਾਲ ਸਪੀਡ ਵੱਧ ਹੈਗੀ ਆ।
ਹਾਂਜੀ, ਬਾਕੀ ਇਹਨਾਂ ਦੀ ਜਿਹੜੀ ਸਪੀਡ ਤਾਂ ਹੈ ਉਹ ਪੰਜਵਾਂ ਗੇਅਰ ਕਰਕੇ ਸਪੀਡ ਦਾ ਫਰਕ ਤਾਂ ਹੈਗਾ ਹੀ ਹੈਗਾ।
ਹੂੰ, ਇੱਧਰ ਆ ਗਏ ਤੇ ਚਾਰ ਪੀਤੇ ਇੱਧਰ ਹੀ ਵਿਖਾ।
ਇਹ ਚਾਰ ਸਪੀਡਾਂ 'ਚ ਆ ਗਿਆ ਇੱਧਰੋਂ ਹੀ
ਇਹ ਆ ਗਈਆਂ ਦੀਆਂ ਪੰਜ ਚਾਰ ਆਪਣੇ ਚਾਰ ਇੱਧਰ ਤੇ ਇੱਕ ਆ ਦੋ ਆ ਗਈਆਂ।
ਤੇ ਪੰਜ। ਹਾਂਜੀ,
ਸਪੀਡਾਂ ਹੀ ਬੜੀਆਂ ਦਿੱਤੀਆਂ ਪਤੰਦਰ ਨੂੰ, ਸ਼ਟਲ ਗੇਅਰ ਸਾਰਾ ਕੁਝ ਹਨਾ।
ਸਪੀਡਾਂ ਬਹੁਤ ਆ ਜੀ। ਹਾਂਜੀ ਹਾਂਜੀ,
ਗੱਲ ਫੇਰ ਉੱਥੇ ਆ ਗਈ ਨਾ। ਮੈਂ ਕਹਿੰਦਾ ਵੀ ਵੀ ਧਿਆਨ ਨੂੰ ਕਰ ਲੈਣ, ਮਾੜੇ ਬੰਦੇ ਨੂੰ ਤਾਂ ਸਮਝ ਨਹੀਂ ਆਉਂਦੀ ਹੋਣੀ ਵੀ ਇਹ ਕਿਹੜੇ ਗੇਅਰ 'ਚ ਇਹਨੂੰ ਲਾਉਣਾ।
ਨਾ ਨਾ ਨਾ, ਇਹ ਇਹ ਚੀਜ਼ ਦਾ ਵਾਕਈ ਮੈਂ ਨਾ ਡਰਾਈਵਰ ਰੱਖ ਲਿਆ। ਵੈਸੇ ਮੈਂ ਡਰਾਈਵਰ ਰੱਖਦਾ ਨਹੀਂ, ਖੁਦ ਆਪ ਹੀ ਚਲਾਉਣਾ ਜ਼ਿਆਦਾ ਕੰਮ ਕਰਦਾ।
ਹੂੰ, ਉਹ ਕਹਿੰਦਾ
ਡਰਾਈਵਰ ਰੱਖਿਆ ਤੇ ਉਹਨੂੰ ਮੰਨ ਲਓ ਪੀਟੀਓ ਦਾ ਗੇਅਰ ਲਾਉਣ ਦਾ ਚੇਤਾ ਹੀ ਭੁੱਲ ਗਿਆ, ਉਵੇਂ ਹੀ ਤੋਰ ਲਿਆ।
ਉਵੇਂ।
ਉਹ ਮੈਂ ਚਾਹ ਪੀਂਦਾ ਪਿਆ, ਚਾਹ ਰੱਖੀ ਤਾਂ ਭੱਜ ਕੇ ਉਹਦੇ ਮਗਰ ਗਿਆ।
ਹਾਂ
ਮੈਂ ਕਿਹਾ ਪਹਿਲਾਂ ਗੇਅਰ ਤਾਂ ਲਾ ਲੈ।
ਹਾਂ,
ਕਹਿੰਦਾ ਗੇਅਰ ਕਰਾਂ ਕੀ, ਕਹਿੰਦਾ ਕਿ ਜਿੰਨੇ ਇਹਦੇ ਗੇਅਰ ਬੰਦੇ ਨੂੰ ਵੈਸੇ ਯਾਦ ਭੁੱਲ ਜਾਂਦਾ।
ਸਹੀ ਗੱਲ ਹੈ ਯਾਰ। ਥੋੜ੍ਹੀਆਂ ਸਪੀਡਾਂ ਚੰਗੀਆਂ, ਸਪੀਡਾਂ ਚੰਗੀਆਂ ਥੋੜੀਆਂ ਇਹਦੀਆਂ।
ਕਹਿੰਦਾ ਉਧਰ ਵੀ ਗੇਅਰ ਲਾਓ, ਉਧਰ ਵੀ ਲਾਓ। ਹਾਂਜੀ,
ਥੋੜ੍ਹੀ ਸਪੀਡੋ ਸਪੀਡੀ ਹੋਇਆ ਪਿਆ ਕੰਮ।
ਪੂਰਾ ਪੂਰਾ ਕੰਮ।
ਆ ਇਹਦਾ ਆ ਗਿਆ ਡਿਸਟ੍ਰੀਬਿਊਟਰ।
ਇਹ ਡਿਸਟ੍ਰੀਬਿਊਟਰ ਆ ਗਿਆ ਜੀ,
ਇਹ ਕਰਾ ਤੇ ਜਦੋਂ ਇਹਨੂੰ ਬੰਨ ਨੂੰ ਅੱਗੇ ਨੂੰ ਕਿ ਪਿੱਛੇ ਨੂੰ?
ਇਹ ਪਿੱਛੇ ਨੂੰ ਬੰਨਣਾ।
ਇਹ ਪਿੱਛੇ ਨੂੰ।
ਹਾਂਜੀ,
ਆਪਣੇ ਇਹਦੇ ਚੋਂ ਪਲੋ ਚੱਲਦੇ ਕਿ ਨਹੀਂ
ਪਲੋ ਵਧੀਆ।
ਵੀ?
ਆਪਣੇ ਮੰਨ ਲਓ ਕਿ ਉਹ ਤੁਹਾਨੂੰ ਦੱਸਿਆ ਟਰੈਕਟਰ ਸੱਜਣ ਹੀ ਆ, ਉਹਨਾਂ ਨੂੰ ਦਵਾਇਆ, ਇਹਦੇ ਨਾਲ ਦਾ ਹੀ ਆ, ਉਹਦੇ ਕੋਲ ਹੈਗਾ ਪਲੋ ਚਾਰਾਂ ਵਾਲੇ।
ਹੂੰ ਹੂੰ ਚਾਰਾਂ ਵਾਲੇ ਇਹਨੂੰ ਨਹੀਂ ਚਾਰ।
ਕੋਈ ਮੈਂ ਨਾ ਦਿੱਕਤ ਹੀ ਹੈ ਨਹੀਂ, ਪਰਵਾਹ ਹੀ ਨਹੀਂ ਮੰਨਦਾ ਪਲਾਉਣ ਦੀ ਤਾਂ,
ਗੱਲ ਫਿਰ ਉੱਥੇ ਆ ਗਈ, ਇਹਨੂੰ ਚਾਰ ਕੀ ਆਂਦੇ ਨੇ
ਕੁਛ ਵੀ ਨਹੀਂ, ਕੁਛ ਵੀ ਨਹੀਂ, ਐ ਆਰਾਮ ਨਾਲ ਚੱਲਦਾ, ਬਹੁਤ ਵਧੀਆ।
ਯਾਰ। ਹੁਣ ਮੈਨੂੰ ਇਸ ਟਰੈਕਟਰ ਦੀ ਨਾ ਦਿੱਕਤ ਦੱਸ ਜਿਹੜੀ ਤੈਨੂੰ ਲੱਗੀ ਹੋਵੇ, ਕੰਪਨੀ ਨੂੰ ਸੁਝਾਅ ਲਾ ਲਾ, ਤੂੰ ਆਪਦੇ ਵੱਲੋਂ ਦੇਣਾ ਚਾਹਵੇਂ ਯਾਰ ਵੀ ਮੈਨੂੰ ਇਸ ਚੀਜ਼ ਦੀ ਇਹ 'ਚ ਕਮੀ ਲੱਗਦੀ ਏ, ਵੀ ਕੰਪਨੀ ਵਾਲੇ ਵੀਰ ਇਹਦੇ 'ਚ ਆਹ ਸੁਝਾਅ ਕਰ ਦੇਣ ਜੇ ਕਰਨਾ ਚਾਹਣ ਤੇ।
ਜਿਵੇਂ ਦਿੱਕਤ ਦੀ ਗਿਣ ਲਈਏ ਤਾਂ ਸਭ ਤੋਂ ਵੱਡੀ ਤਾਂ ਡੀਜ਼ਲ ਟੈਂਕ ਦੀ ਆ, ਕਿ ਇਹਨਾਂ ਨੂੰ ਚਾਹੀਦਾ ਵੱਡਾ ਟੈਂਕ ਦੇਵੇ, ਸਭ ਤੋਂ ਵੱਡਾ ਦਿਹਾੜੀ ਕੱਢੇ।
ਹਾਂ, ਵੀ ਘੱਟੋ ਘੱਟ ਦਿਹਾੜੀ ਦਾ ਕੱਢੇ।
ਜਿਹੜਾ ਟੈਂਕ ਇਹਨਾਂ ਦਾ ਡੀਜ਼ਲ ਟੈਂਕ ਛੋਟਾ ਏ, ਇਹਦੇ 'ਚ ਮੇਰੇ ਹਿਸਾਬ ਨਾਲ ਪੈਂਹਠ ਕੁ ਲੀਟਰ ਹੀ ਪੈਂਦਾ।
ਹਾਂ, ਇਹ 'ਚ ਕਿੰਨੇ ਲੀਟਰ ਪੈਂਦਾ? ਪੈਂਹਠ ਚਾਹੀਦਾ ਇਹਨੂੰ, ਪਚਾਸੀ ਨੱਬੇ ਲੀਟਰ ਘੱਟੋ ਘੱਟ
ਹਾਂਜੀ ਹਾਂ, ਇੰਨੇ ਲੀਟਰ ਵਾਲਾ ਘੱਟੋ ਘੱਟ ਚਾਹੀਦਾ ਡੀਜ਼ਲ ਟੈਂਕ, ਵੱਡਾ ਚਾਹੀਦਾ, ਸਭ ਤੋਂ ਮੇਨ ਜਿਹੜੀ ਸਾਰਿਆਂ ਤੋਂ ਵੱਡੀ ਗੱਲ ਆ।
ਫਿਰ। ਹੂੰ, ਵਾਕਈ ਯਾਰ, ਕਿਉਂਕਿ ਹੁਣ ਜਿਹੜਾ ਦੁਪਹਿਰੇ ਤੋਂ ਜਿਵੇਂ ਤੂੰ ਕਹਿਣਾ ਤੇ ਉਹ ਦਿਹਾੜੀ ਦਾ ਕੱਢੇ ਨਾ।
ਹਾਂਜੀ, ਦਿਹਾੜੀ ਨਹੀਂ ਕੱਢਦਾ।
ਹਾਂ, ਹੋਰ ਕੋਈ ਕਮੀ ਤੈਨੂੰ ਲੱਗਦੀ ਹੋਵੇ?
ਹੋਰ ਹਜੇ ਤੱਕ ਤਾਂ ਮੈਨੂੰ ਵੈਸੇ ਕੋਈ ਲੱਗੀ ਨਹੀਂ। ਬਾਕੀ ਜਿਹੜੀ ਇਹ ਤੁਹਾਨੂੰ ਅੱਗੇ ਵੀ ਦੱਸਿਆ ਕਿ ਇਹ ਮਾੜਾ ਮਿਸਤਰੀ ਨੂੰ ਕੋਈ ਨਹੀਂ ਹੱਥ ਪਾਊਗਾ, ਇਹ ਤਾਂ ਸਿਰਫ ਉਹੀ ਹੈ ਜਿਹੜਾ ਸੀ ਆਰ ਡੀ ਵਾਲਾ ਨਾ, ਸੀ ਆਰ ਡੀ ਵਾਲਾ ਹੀ ਇਹਨੂੰ ਹੱਥ ਪਾਊਗਾ।
ਹੂੰ ਹੂੰ ਹਾਂ, ਜਿਹਦੇ ਕੋਲੇ ਉਹ ਹੋਊਗਾ।
ਜਿਹੜਾ ਏਜੰਸੀ 'ਚ ਵੀ ਉਹਨਾਂ ਦੇ ਹੱਥ ਦੇ ਮਿਸਤਰੀ ਆ ਉਹ ਵੀ ਨਹੀਂ, ਉਹ ਸੀ ਆਰ ਡੀ ਵਾਲਾ ਹੀ ਸਿਰਫ ਇਹਨੂੰ ਹੱਥ ਪਾਊਗਾ।
ਹਾਂ, ਜਿਹੜਾ ਪੂਰੀ ਟ੍ਰੇਨਿੰਗ ਕਰਕੇ ਆਇਆ।
ਪੂਰੀ ਟ੍ਰੇਨਿੰਗ ਕਰਕੇ ਆਇਆ ਜਿਹੜਾ ਬੰਦਾ ਇਹਦੀ, ਉਹੀ ਹੱਥ ਪਾਊ ਇਹਨੂੰ।
ਤੇ ਯਾਰ ਤੈਨੂੰ ਲੱਗਦਾ ਆਉਣ ਵਾਲੇ ਸਮੇਂ ਤੱਕ ਇਹ ਵਧੀਆ ਚੱਲਣਗੇ?
ਚੱਲਣਗੇ, ਕਿਉਂਕਿ ਚੱਲ ਹੀ ਹੋਣੇ ਰਹੇ ਸੀ ਆਰ ਡੀ।
ਚੱਲਣਗੇ। ਹੂੰ
ਜਿਹੜਾ ਮਰਜ਼ੀ ਟਰੈਕਟਰ ਆਪਾਂ ਸੱਠ ਐਚ ਪੀ ਤੋਂ ਉੱਪਰ ਸਾਰੇ ਸੀ ਆਰ ਡੀ ਆ।
ਹੁਣ ਤਾਂ ਪੰਜਾਹ ਵੀ ਹੋ ਜਾਣੇ ਆ, ਤੂੰ ਛੱਬੀ ਚ ਵੇਖੀ ਜਾ, ਉਹ ਵੀ ਸੀ ਆਰ ਡੀ।
ਪੰਜਾ ਹਾਂਜੀ, ਤੇ ਹੋ ਹੀ ਸੀ ਆਰ ਡੀ ਜਾਣੇ ਆ।
ਹੂੰ ਕੁੱਲ ਮਿਲਾ ਕੇ ਪੈਸਾ ਵਸੂਲ ਆ, ਤੂੰ ਖੁਸ਼ ਆ?
ਪੂਰਾ ਪੂਰਾ ਆਪਾਂ ਖੁਸ਼ ਐ ਸੰਦ ਤੋਂ, ਇਹ ਟਰੈਕਟਰ ਤੋਂ ਆਪਣੇ ਤੋਂ ਪੂਰਾ, ਮਤਲਬ ਕਿ ਜਿਵੇਂ ਕਹਿ ਲਈਏ ਜੇ ਪੈਸੇ ਲਾਏ ਆ ਨਾ, ਮੁੱਲ ਵੀ ਮੋੜਦਾ।
ਹਾਂ, ਮੁੱਲ ਮੋੜਦਾ ਜਿਹੜੀ।
ਸਭ ਤੋਂ ਵੱਡਾ ਜਿਵੇਂ ਕਹਿ ਲਈਏ ਪੰਜਾਬੀਆਂ ਸਵਾਦ ਆਉਂਦਾ ਚਲਾਉਣ ਦਾ।
ਹਾਂ, ਕਿਉਂਕਿ ਨਾ ਚੀਜ਼ ਲੈ ਕੇ ਜੇ ਚੀਜ਼ ਸਾਲੀ ਵਧੀਆ ਨਾ ਚੱਲੇ ਫਿਰ ਦਿਲ ਦੁਖਦਾ।
ਹਾਂਜੀ, ਦੋ ਸਹੀ ਗੱਲ ਹੈ ਜੀ।
ਆਹ ਮਗਰਾਟ ਵਧੀਆ ਨੇ ਕਿ
ਇਹ ਨਹੀਂ ਨਹੀਂ ਪੂਰੇ ਵਧੀਆ ਜੀ, ਇਹ ਮੰਨ ਲਓ ਏਜੰਸੀ ਵੱਲੋਂ ਨਾਲ ਹੀ ਆਏ ਆ ਪੂਰੇ, ਮਤਲਬ ਕਿ ਇਹ ਨਹੀਂ ਕਹਿ ਸਕਦੇ ਆਪਾਂ ਨਾਰਮਲ ਜੇ ਲਾਏ ਉਹਨਾਂ ਨੇ, ਹੈਵੀ ਲੱਗੇ ਹੋਏ, ਬਹੁਤ ਵਧੀਆ ਚੀਜ਼ ਲੱਗੀ ਹੋਈ ਆ।
ਇਹ ਨਾਲ ਹੀ ਹੈ? ਹੂੰ
ਹੁਣ ਜਿਵੇਂ ਵੇਟ ਵਗੈਰਾ ਨਾਲ ਹੀ ਆਏ ਆ ਸਾਰੇ, ਇਹ ਨਾਲ ਹੀ ਆਏ।
ਆ ਵੀ ਨਾਲ ਹੀ ਹੈ ਨਾ ਯਾਰ। ਆਹ ਚੀਜ਼ ਤਾਂ ਨਾ Mahindra ਵਾਲਿਆਂ ਦੀ ਦਿਲ ਖੁਸ਼ ਕਰਨ ਵਾਲੀ ਹੈ।
ਹਾਂ
ਆ ਆ ਮਗਰਾਟ ਤੇ ਉਹ
ਹਾਂਜੀ, ਪੂਰੀ ਮਤਲਬ ਕਿ ਜਿਹੜੀ ਇਹਨਾਂ ਦੀ ਯੂ ਪੈਪ ਆਪਾਂ ਗਿਣ ਲਈਏ ਥੱਲਿਓਂ ਲੈ ਕੇ ਪੂਰੀ ਹੈਵੀ ਆ, ਥੱਲਿਓਂ ਤਾਂ ਬਹੁਤ ਜ਼ਿਆਦਾ ਗਿਣ ਸਕਦੇ ਆ ਉਹਨੂੰ
ਪੂਰੀ ਹੈਵੀ ਹੈ। ਹਾਂ, ਜੇ ਇਹ ਚੀਜ਼ਾਂ ਤੂੰ ਆਪਦੇ ਕੋਲੋਂ ਲਵਾਵੇਂ ਤੇ ਲੱਖ ਰੁਪਈਆ ਕਿਤੇ ਨਹੀਂ ਗਿਆ, ਟੱਪ ਭਾਵੇਂ ਜਾਵੇ।
ਆਰਾਮ ਨਾਲ। ਪਹਿਲੀ ਗੱਲ ਪਲੱਸ ਭਾਵੇਂ ਜਾਵੇ ਤੇ ਇਦੋਂ ਘੱਟ ਨਹੀਂ ਜਾ ਸਕਦਾ।
ਹਾਂ, ਘੱਟ ਨਹੀਂ, ਲੱਖ ਰੁਪਈਆ ਟੱਪ ਦਾ ਭਾਵੇਂ ਜਾਵੇ।
ਹਾਂਜੀ,
ਇਹਨੂੰ ਹੁਣ ਤੈਨੂੰ ਨਾ ਬੰਪਰ ਦੀ ਲੋੜ ਆ,
ਨਾ ਨਾ ਕੋਈ ਲੋੜ ਨਹੀਂ ਕਿ ਕੋਈ ਨਹੀਂ ਤਾਂ ਅੱਗੇ ਦੂਜਾ ਆਪਾਂ ਕਹਿ ਸਕਦੇ ਹਾਂ ਕਿ ਵੇਟ ਰੱਖਣੇ ਪੈਂਦੇ ਸੁਪਰ ਸੀਟਰ ਤੇ, ਅਸੀਂ ਕੋਈ ਵੇਟ ਨਹੀਂ ਰੱਖਿਆ ਇਹਦੇ ਅੱਗੇ, ਕੋਈ ਕੁਛ ਨਹੀਂ ਰੱਖਣਾ ਪਿਆ ਸਾਨੂੰ, ਬਹੁਤ ਵਧੀਆ ਮਤਲਬ ਕਿ ਚੱਲਦਾ ਰਿਹਾ ਦਸ ਫੁੱਟੇ ਦੇ।
ਇਹਦੀ ਵੀ ਨਹੀਂ ਲੋੜ। ਹੂੰ ਹੂੰ ਇਹ ਮੂੰਹ ਨਹੀਂ ਚੱਕਦਾ ਦਸ ਫੁੱਟੇ ਦੇ।
ਹਾਂ, ਬਾਕੀ ਪੈਲੀ 'ਚ ਥੋੜ੍ਹੀ ਜਿਹੀ ਦਿੱਕਤ ਮੰਨ ਲਓ ਮੋੜਨ ਲੱਗਿਆ ਚੱਕਿਆ ਜਾਂਦਾ ਸੀਗਾ, ਉਹ ਵੀ ਜੇ ਤਰੀਕੇ ਨਾਲ ਚਲਾਉਣ ਲੱਗ ਪਏ ਤੇ ਫੇਰ ਨਹੀਂ ਚਕੀਂਦਾ, ਫਿਰ ਤਾਂ ਬਸ ਗਿਣ ਲਓ ਕਿ ਤੇ ਜੇ ਤਾਂ ਮੰਨ ਲਓ ਬੁੱਥੇ ਕੇਰਦੇ ਪਏ ਫੇਰ ਤਾਂ ਅੱਗੋਂ ਚਕੀਂਦਾ ਹੀ ਨਹੀਂਗਾ।
ਹੂੰ ਫੇਰ ਨਹੀਂ। ਹੂੰ ਫਿਰ ਤਾਂ ਇਹਨੇ ਕਰਮਾਂ ਵਾਲੇ ਨੇ।
ਹਾਂਜੀ, ਫੇਰ ਨਹੀਂ ਚਕੀਂਦਾ।
ਇਹਦੇ ਅਗਲੇ ਹਿੱਸੇ ਚੋਂ ਆਵਾਜ਼ ਵੂਜ ਤਾਂ ਨਹੀਂ ਕੋਈ ਕਦੇ ਆਈ?
ਨਾ ਨਾ ਕੋਈ ਆਵਾਜ਼ ਵਾਲੀ ਹੈ ਨਹੀਂ ਦਿੱਕਤ,
ਕੋਈ ਅਗਲੇ ਹਿੱਸੇ ਦਾ ਕੋਈ ਪਾਰਟ ਚੇਂਜ ਆ?
ਨਾ ਹੀ ਕੋਈ ਪਾਰਟ ਚੇਂਜ ਆ, ਜੋ ਵੀ ਹੈਗਾ ਸਾਰਾ ਹਜੇ ਤੱਕ ਓਰੀਜਨਲ ਹੀ ਆ, ਕੋਈ ਪਾਰਟ ਨਹੀਂ ਚੇਂਜ ਕੀਤਾ ਆ, ਕੁਛ ਨਹੀਂ,
ਐਨ ਕਲੱਚ ਪਲੇਟ,
ਸਾਰਾ ਕੁਛ ਓਕੇ ਆ ਨਾਲ ਦੀ ਨਾਲ ਦੀ।
ਕਲੱਚ ਪਲੇਟ ਵੀ ਨਾਲ ਦੀ ਹੈ। ਵੈਰੀ ਗੁੱਡ ਜੱਟਾ। ਇਹ ਫਿਰ ਤੇਰੇ ਚਲਾਉਣ ਤੇ ਹੈ ਨਾ, ਤੂੰ ਆਪ ਚਲਾਉਣਾ।
ਹਾਂ, ਮੈਂ ਉਹੀ ਤੁਹਾਨੂੰ ਦੱਸਦਾ, ਜਿਵੇਂ ਹੁਣ ਮੈਨੂੰ ਛੇ ਸਾਲ ਹੋ ਗਏ ਨਿੱਕੇ ਟਰੈਕਟਰ ਨੂੰ, ਅਸੀਂ ਉਹ ਆਪ ਚਲਾਉਂਦੇ ਰਹੇ ਹਾਂ।
ਹੂੰ
ਜੇ ਇਹ ਹੁਣ ਜੇ ਗਿਣ ਲਈਏ ਨਾ ਇਹ, ਪਰ ਇਹ ਡਰਾਈਵਰਾਂ ਦੇ ਹੱਥ ਚੱਲਣ ਵਾਲੀ ਚੀਜ਼ ਹੈ ਨਹੀਂ।
ਨਹੀਂ ਜੀ,
ਨਹੀਂ ਜੀ, ਇਹ ਜਿਵੇਂ ਕਾਰਨ ਇਹ ਸੀ ਆਰ ਡੀ ਆ, ਜਿਵੇਂ ਹੁਣ ਫੰਕਸ਼ਨ ਬਹੁਤ ਜ਼ਿਆਦਾ ਇਹਦੇ 'ਚ,
ਕਿਉਂ? ਹਾਂ, ਉਹ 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 ਤਾਂ ਹੈਗਾ ਹਿਸਾਬ ਕਿਤਾਬ ਸਿੱਧਾ ਸਿੱਧਾ ਜਿਹਾ ਚਲਾਉਣ ਵਾਲਾ।
ਫੀਚਰ ਗਿਣ ਲਓ ਜਾਂ ਕੁਛ ਵੀ ਆ। ਉਹ ਸਿੱਧਾ ਹਿਸਾਬ ਸੀਗਾ। ਹੁਣ ਉਹ ਨਿੱਕਾ ਟਰੈਕਟਰ ਆ, ਉਹ ਅਸੀਂ ਘਰੇ ਖੋਲ ਕੇ ਕੰਮ ਕਰ ਲੈਂਦੇ ਹੁੰਦਾ, ਇਹਦਾ ਨਹੀਂ ਹੋਣਾ, ਇਹਦਾ ਨਹੀਂ ਹੁੰਦਾ ਗਾ।
ਹੂੰ ਇਹਦਾ ਨਹੀਂ ਹੋਣਾ, ਇਹਦਾ ਨਹੀਂ,
ਇਹ ਚੀਜ਼ ਹੈਗੀ ਆ ਥੋੜ੍ਹੀ ਦਿੱਕਤ, ਜੇ ਮੰਨ ਲਓ ਇਹਦੇ 'ਚ ਕਿ ਉਹਨੂੰ ਤਾਂ ਬੰਦਾ ਆਪ ਵੀ ਘਰੇ ਵੀ ਉਹ ਸਾਰਾ ਕੁਝ ਕਰ ਲਈਦਾ ਹੁੰਦਾ, ਤੇਲ ਪਾਣੀ ਚੇਂਜ ਕਰ ਲਓ ਜਾਂ ਕੁਛ ਵੀ।
ਇਹਦਾ ਨਹੀਂ ਹੋਣਾ। ਹੂੰ ਇਹਦਾ ਹਾਂ। ਜਦੋਂ ਸਰਵਿਸ ਕਰਨ ਆਉਂਦੇ ਆ ਤੂੰ ਦੇਖਦਾ ਹੋਏਗਾ, ਉਹ ਸਰਵਿਸ ਕਰਨੀ ਇਹਦੀ ਸੌਖੀ ਜੀ ਆ ਜਾਂ ਕਿਵੇਂ ਆ?
ਨਹੀਂ, ਸਰਵਿਸ ਐਡੀ ਔਖੀ ਹੈ ਨਹੀਂ ਗੀ
ਸਰਵਿਸ ਕਰਨ ਲੱਗੇ ਸੀ ਆਰ ਡੀ ਤੇ ਈ ਸੀ ਐਮ ਨੂੰ ਜਾਂ ਹੋਰ ਕਿਸੇ ਚੀਜ਼ ਨੂੰ ਕੁਛ ਕਰਦੇ ਕਿ ਨਹੀਂ?
ਕਿਸੇ ਚੀਜ਼। ਨਾ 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 ਆਇਲ ਚੇਂਜ ਕਰਨਾ ਜਾਂ ਮੰਨ ਲਓ ਆਪਣਾ ਡੀਜ਼ਲ ਫਿਲਟਰ ਵਗੈਰਾ ਚੇਂਜ ਕਰਨ ਵਾਲਾ ਉਹ ਕਰਨਾ, ਜਾਂ ਇੱਕ ਆਹ ਡੀਜ਼ਲ ਫਿਲਟਰ ਆ ਗਿਆ ਉੱਪਰ ਆਹ ਚੀਜ਼, ਇਹ ਕਹਿੰਦੇ ਸੀ ਮੰਨ ਲਓ ਤਿੰਨ ਸਰਵਿਸਾਂ ਤੇ ਬਾਅਦ ਚੇਂਜ ਹੁੰਦਾ।
ਫਿਲਟਰ। ਹਾਂ, ਆ ਓਕੇ, ਤਿੰਨਾਂ ਤੋਂ ਬਾਅਦ ਇਹ ਬਾਕੀ ਆ ਆ ਗਿਆ।
ਹਾਂਜੀ ਹਾਂਜੀ,
ਇਹਦੀ ਸਰਵਿਸ ਹੁੰਦੀ ਕਿੰਨੇ ਟਾਈਮ ਬਾਅਦ ਆ?
ਇਹਦੀ ਹੁਣ ਚਾਰ ਸੌ ਘੰਟੇ, ਚਾਰ ਸੌ ਚਾਰ ਸੌ ਬਾਅਦ।
ਢਾਈ ਸੌ ਕਿ ਚਾਰ ਸੌ? ਚਾਰ ਸੌ ਦੇ। ਠੀਕ।
ਰੇਸ ਵਾਲਾ ਸਿਸਟਮ ਸਾਰਾ ਮੋਟਰਾਈਜ਼ ਹੀ ਹੈ, ਮੋਟਰ ਹੀ ਆ।
ਮੋ ਹਾਂਜੀ ਹਾਂਜੀ। ਇਹ ਮੰਨ ਲਓ ਕਿ ਬਸ ਗਿਣ ਲਈਏ ਕਿ ਜਿਵੇਂ ਉਹਨਾਂ ਦੀ ਆਪਾਂ ਰੇਸ ਵਧਾ ਲੈਂਦੇ, ਇਹਦੀ ਨਹੀਂ, ਬਸ ਇੱਥੇ ਲਾਸਟ ਆ ਜਾਂਦੀ।
ਅੱਛਾ, ਇਹਦੀ ਰੇਸ ਆ ਸੱਚੀ ਯਾਰ, ਆਹ ਤਾਰਾਂ ਨੇ ਤੇ ਜੇ ਵਧਾਉਣੀ ਚਾਹਵੇਂ ਵਧਣੀ ਨਹੀਂ।
ਨਾ ਨਾ ਜੀ, ਇਹ ਨਹੀਂ ਵਧਣੀ।
ਅੱਛਾ ਹੋ ਗਿਆ, ਪਲਾਸਟਿਕ ਹੈ ਹੀ ਕੰਮ, ਤੇ ਜੇ ਇਹਨੂੰ ਗਰਮ ਕਰਕੇ ਵੱਢ ਦੇ ਤਾਂ ਵੀ ਨਹੀਂ ਵਧਣੀ।
ਨਹੀਂ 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 ਵਧਣੀ।
ਬਸ ਆ ਇਹਦੀ ਹਨਾ।
ਹਾਂਜੀ, ਇਹ ਲਾਸਟ ਆ।
ਇਹ ਕਿੰਨੇ ਚੱਕਰਾਂ ਤੇ ਜਾਂਦਾ? ਇਹ ਬਾਈ ਸੌ ਕਿ ਚੌਵੀ ਸੌ ਕਿ ਅਠਾਈ ਸੌ ਆ?
ਇਹ ਤੇ ਤੇਈ ਸੌ ਚੱਕਰ ਤੇ ਮੰਨ ਲਓ ਫੁੱਲ ਰੇਸ ਕਰੀਏ, ਤੇਈ ਚੌਵੀ ਸੌ ਤੇ ਚਲੇ ਜਾਂਦਾ।
ਤੇਈ ਚੌਵੀ ਸੌ ਦੇ।
ਹਾਂਜੀ
ਲਓ ਜੀ, ਇਹ ਸੀਗਾ ਸਾਡਾ ਦੇਸੀ ਰਿਵਿਊ, ਦੇਸੀ ਦੋ ਭਰਾਵਾਂ ਦਾ।
ਹਾਂਜੀ
ਜਿੰਨੇ ਕੁ ਵੀਰ ਦੇ ਤਜਰਬੇ ਆਪਾਂ ਉਨੇ ਕੀ ਸ਼ੇਅਰ ਕੀਤੇ, ਕੋਈ ਐਕਸਟਰਾ ਗੱਲ ਨਹੀਂ, ਤੁਹਾਨੂੰ ਆਪਦੇ ਕੋਲੋਂ ਮਸਾਲਾ ਨਹੀਂ ਲਾਇਆ, ਸਿੱਧੀ ਜੀ ਗੱਲ ਆ ਹਨਾ ਵੀ।
ਹਾਂਜੀ ਹਾਂਜੀ, ਜਿਹੜੀ ਵੀ ਗੱਲ ਹੈ ਉਹ ਆਪਾਂ ਤੁਹਾਨੂੰ ਦੱਸਤੀ ਹੈ ਇਹਦੇ 'ਚ।
ਹਾਂ, ਐਜ਼ it is as ਉਨੀ ਦੱਸੀ ਹੈ ਵੀ ਡੀਜ਼ਲ ਇਹ ਦੁਪਹਿਰ ਤੱਕ ਖਾਂਦਾ ਤੇ ਖਾਂਦਾ, ਜਿੱਡਾ ਟਰੈਕਟਰ ਇਹਨੇ ਖਾਣਾ ਵੀ ਹੈ।
ਹਾਂਜੀ। ਖਾਂਦਾ। ਹਾਂਜੀ।
ਐ ਨਾ ਕਿਹਾ ਜੇ ਵੀ ਹੁਣ ਜ਼ਿਆਦਾ ਖਾਂਦਾ, ਕਿਉਂਕਿ ਪਝੱਤਰ ਐਚ ਪੀ ਟਰੈਕਟਰ ਇਹਨੇ ਖਾਣਾ ਹੀ ਆ, ਉਹਨਾਂ ਇਹ ਕੰਮ ਕਰ ਜਾਂਦਾ।
ਉਹਨਾਂ ਕਰ ਜਾਂਦਾ ਆਪਦਾ, ਜੇ ਡੀਜ਼ਲ ਖਾਂਦਾ ਨਾ ਉਹਨਾਂ ਕੰਮ ਇਹ ਕਰਦਾ।
ਹਾਂ ਹਾਂ, ਉਹਨਾਂ ਆਪਦਾ ਕੰਮ ਕਰ ਜਾਂਦਾ।
ਹਾਂਜੀ
ਤੇ ਮੈਂ ਸਟਾਰਟਿੰਗ 'ਚ ਵੀ ਗੱਲ ਕੀਤੀ ਸੀ, ਫਿਰੋਜ਼ਪੁਰ ਏਰੀਏ 'ਚ ਕੋਈ ਕੰਮ ਆ ਤੇ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਮੈਂ ਵੀਰ ਨਾਲ ਆਈਡੀ ਵੀ ਮੈਂਸ਼ਨ ਕਰ ਦੂੰਗਾ, ਨੰਬਰ ਵੀ ਕਰ ਦੂੰਗਾ। ਤੇ ਧਰਮਕੋਟ ਏਰੀਏ 'ਚ ਮੱਕੀ ਦਾ ਕੰਮ ਆ ਵੀਰ ਦਾ, ਜੇ ਕਿਸੇ ਨੇ ਚਾਰ ਪਾਉਣਾ, ਮੱਕੀ ਦੀ ਬਿਜਾਈ ਆ ਤਾਂ ਵੀ। ਤੇ ਬਾਕੀ ਇੱਧਰ ਦਾ ਵੀਰ ਸਾਰੇ ਕੰਮ ਕਰਦਾ ਹੀ ਆ, ਕੋਈ ਵੀ ਕਿਰਾਏ ਦਾ ਤੁਸੀਂ ਕਰਾਉਣਾ, ਭਰਾ ਮੇਰਾ ਹਾਜ਼ਰ ਆ।
ਹਾਂਜੀ ਹਾਂਜੀ।
ਤੇ ਦੱਸਿਓ ਤੁਹਾਨੂੰ ਤੁਹਾਨੂੰ ਸਾਡਾ ਦੇਸੀ ਰਿਵਿਊ ਕਿੱਦਾਂ ਦਾ ਲੱਗਾ। ਜੇ ਕੋਈ ਗਲਤੀ ਗੁਲਤੀ ਹੋਈ ਹੋਵੇ ਉਹਦੇ ਲਈ ਪਹਿਲਾਂ ਤੋਂ ਹੀ ਮਾਫੀ ਆ, ਵੱਧ ਘੱਟ ਸ਼ਬਦ ਕੋਈ ਬੋਲਿਆ ਹੋਵੇ। ਤੇ ਦੋ ਆਗਿਆ ਆਪਦੇ ਛੋਟੇ ਵੀਰਾਂ ਨੂੰ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।